ਮੰਮੀ ਜੀ, ਆਹ ਕੀ ਕੀਤਾ ਤੁਸੀਂ?
ਇਹ ਜਿਹੜਾ ਅੱਜ ਮੈਂ ਕੰਮ ਕੀਤਾ ਨਾ, ਇਹ ਮੈਨੂੰ ਬਹੁਤ ਪਹਿਲਾਂ ਕਰ ਲੈਣਾ ਚਾਹੀਦਾ ਸੀ ਮਨਜੀਤ।
ਤੁਹਾਡੀ ਹਿੰਮਤ ਕਿੱਦਾਂ ਹੋਈ ਮੇਰੇ ਤੇ ਹੱਥ ਚੱਕਣ ਦੀ?
ਮੇਰੀ ਹਿੰਮਤ ਦੱਸਦਾ ਤੂੰ, ਜੋ ਤੂੰ ਕੀਤਾ ਉਹ ਬੜਾ ਚੰਗਾ ਕੀਤਾ ਤੂੰ ਮੇਰੇ ਘਰ ਵਿੱਚ।
ਕੀ ਹੋਇਆ?
ਕੁਛ ਨਹੀਂ ਹੋਇਆ,
ਆ ਤੇਰੀ ਮਾਂ ਨੇ ਮੇਰੇ ਤੇ ਹੱਥ ਚੱਕਿਆ ਆ, ਤੂੰ ਕਹਿੰਦੀ ਕੀ ਹੋਇਆ ਆ?
ਚੱਕਿਆ ਇਹਦੇ ਤੇ ਹੱਥ।
ਮੰਮੀ, ਤੁਸੀਂ ਕਿਉਂ ਮਾਰਿਆ ਇਹਨਾਂ ਨੂੰ?
ਜਿੱਲੇ ਤੈਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗਾ ਨਾ, ਤੇ ਤੂੰ ਵੀ ਥੱਪੜ ਹੀ ਮਾਰਨੇ ਇਹਦੇ।
ਕੀ ਕੀਤਾ ਤੁਸੀਂ?
ਮੈਂ ਤਾਂ ਕੁਛ ਨਹੀਂ ਕੀਤਾ, ਤੇਰੀ ਮਾਂ ਨੂੰ ਪਤਾ ਨਹੀਂ ਕੀ ਸੁਣ ਗਿਆ, ਆਉਂਦੀ ਨੇ ਥੱਪੜ ਜੜਤਾ ਮੇਰੇ।
ਸੁਣ ਗਿਆ, ਵਕੀਲ ਨੂੰ ਫੋਨ ਕਰਦਾ ਸੀ, ਸੁਣਿਆ ਮੈਂ ਸਭ ਕੁਝ।
ਕੀ ਮੰਮੀ, ਕੀ ਕਹਿੰਦੇ ਤੁਸੀਂ?
ਜੋ ਮੈਂ ਕਹਿੰਦੀ ਸੱਚ ਕਹਿੰਦੀ, ਸਾਰਾ ਕੀਤਾ ਕਰਾਇਆ ਇਹਦਾ ਆ। ਹੈ
ਮੰਮੀ ਮੰਮੀ ਕੀ ਕਹਿੰਦੇ ਪਏ ਆ?
ਉਹ ਮੰਮੀ ਤੇਰੀ ਝੂਠ ਬੋਲਦੀ ਪਈ ਆ।
ਮੈਂ ਮੈਂ ਕੁਛ ਝੂਠ ਨਹੀਂ ਬੋਲਦੀ ਪਈ ਪ੍ਰੀਤੀ।
ਮੈਂ ਕੀ ਕੀਤਾ ਆ?
ਮੈਂ
ਪਰ ਮੈਨੂੰ ਨਹੀਂ ਪਤਾ ਮੇਰੇ ਤੇ ਹੱਥ ਚੱਕ ਹੋਇਆ, ਇਹਦਾ ਬਦਲਾ ਮੈਂ ਹੁਣ ਲਵਾਂਗਾ।
ਤੁਸੀਂ ਕੁਝ ਕੀਤਾ ਹੋਣਾ ਤਾਂ ਹੀ ਮੰਮੀ ਨੇ ਹੱਥ ਚੱਕਿਆ।
ਮੈਂ ਕੁਛ ਨਹੀਂ ਕੀਤਾ, ਠੀਕ ਆ ਨਾ? ਹੱਥ ਚੱਕਿਆ ਮੇਰੇ ਤੇ।
ਇਹਨੇ ਪ੍ਰੀਤੀ ਉਹਨੂੰ ਵਕੀਲ ਨੂੰ ਫੋਨ ਲਾਇਆ ਸੀ, ਮੈਂ ਸਾਰਾ ਕੁਝ ਸੁਣਿਆ। ਇਹਨੇ ਕੀ ਕਿਹਾ ਉਹਨੂੰ,
ਉਹ ਵਕੀਲ ਨੂੰ ਤਾਂ ਮੈਂ ਉਦਾਂ ਫੋਨ ਲਾਇਆ ਸੀ ਆਪਣੇ ਦੋਸਤ ਨੂੰ।
ਇਹਨੇ ਇੱਥੇ ਤੱਕ ਵੀ ਕਿਹਾ ਵੀ ਮੈਂ ਆਪਣੇ ਸਾਲੇ ਨੂੰ ਵੀ ਘਰੋਂ ਬਾਹਰ ਕਢਾਇਆ ਇਸ ਘਰ ਵਾਸਤੇ।
ਸਾਰਾ ਕੁਝ ਤੁਸੀਂ ਕੀਤਾ ਨਾ ਇਹ।
ਮੈਂ ਕਿੱਥੇ ਕੀਤਾ ਯਾਰ? ਉਹੀ ਗੱਲਾਂ ਕਰੀ ਜਾਂਦੀ ਤੂੰ ਵੀ।
ਕਿਉਂ ਨਹੀਂ ਕੀਤਾ? ਇਹਨੇ ਕੀਤਾ ਸਭ ਕੁਝ।
ਤੈਨੂੰ ਯਕੀਨ ਨਹੀਂ ਮੇਰੇ ਤੇ?
ਆਏ ਹਾਏ, ਮੇਰੀਆਂ ਤੇ ਅੱਖਾਂ ਤੇ ਪਰਦਾ ਪੈ ਗਿਆ ਸੀ।
ਮੰਮੀ ਨੇ ਝੂਠ ਥੋੜੀ ਬੋਲਣਾ ਏਦਾਂ।
ਹੈ
ਤੂੰ ਆਪਣੀ ਮੰਮੀ ਕੋਲ ਹੀ ਰਹਿ ਲੈ ਫੇ।
ਅਮਨ ਤੇ ਮੈਨੂੰ ਬਥੇਰਾ ਕਹਿੰਦੀ ਰਹੀ ਇਹਦੇ ਬਾਰੇ ਚ, ਪਰ ਮੇਰੀ ਅਕਲ ਤੇ ਪਰਦਾ ਪਿਆ ਸੀ ਇਹਦੇ ਨਾਂ ਦਾ ਵੀ ਮਨਜੀਤ ਚੰਗਾ ਆ, ਮਨਜੀਤ ਚੰਗਾ ਆ। ਮੈਨੂੰ ਕੀ ਪਤਾ ਵੀ ਮੇਰਾ ਘਰ ਲੱਗਾ ਆ ਖਰਾਬ ਕਰਨੇ ਇਹ। ਹੈਂ
ਤੁਸੀਂ ਕੀ ਕੀਤਾ ਇਹ?
ਉਹ ਮੈਂ ਕੁਛ ਨਹੀਂ ਕੀਤਾ ਯਾਰ,
ਕੁਛ ਨਹੀਂ ਕੀਤਾ ਇਹਨੇ।
ਤੁਸੀਂ ਮੇਰੇ ਭਰਾ ਦਾ ਘਰ ਖਰਾਬ ਕਰ ਦਿੱਤਾ।
ਉਹ ਮੈਂ ਨਹੀਂ ਕੀਤਾ, ਓਕੇ? ਆਪ ਕੀਤਾ ਇਹਨਾਂ ਨੇ ਰਲ ਮਿਲ ਕੇ, ਹੁਣ ਨਾ ਮੇਰੇ ਤੇ ਲਾਈ ਜਾਂਦੇ ਆ।
ਆਹੋ ਆਪ ਕੀਤਾ। ਨਹੀਂ ਹੁਣ ਜਿਹੜੀਆਂ ਗੱਲਾਂ ਕਰਦਾ ਸੀ ਉਹ ਵੀ ਮੈਂ ਆਪ ਹੀ ਕੀਤੀਆਂ, ਜਿਹੜੀਆਂ ਮੈਂ ਆਂਦੀ ਨੇ ਸੁਣੀਆਂ ਰਸੋਈ ਵਿੱਚੋਂ।
ਮੰਮੀ ਆਹ ਨਹੀਂ ਮੈਨੂੰ ਕੁਛ ਵੀ ਪਤਾ, ਪਰ ਤੁਸੀਂ ਅੱਜ ਹੱਥ ਚੱਕ ਕੇ ਚੰਗਾ ਨਹੀਂ ਕੀਤਾ ਮੇਰੇ ਤੇ, ਠੀਕ ਆ ਨਾ?
ਆਹੋ ਚੰਗਾ ਨਹੀਂ ਕੀਤਾ, ਇਹ ਮੈਂ ਦੱਸੂਗੀ ਤੈਨੂੰ ਵੀ।
ਇਹ ਮੈਂ ਤੁਹਾਨੂੰ ਦੱਸੂਗਾ ਹੁਣ। ਪ੍ਰੀਤੀ ਚੱਲ ਕਰ ਸਮਾਨ ਪੈਕ, ਨਹੀਂ ਰਹਿਣਾ ਇੱਥੇ।
ਆਹੋ
ਤੁਹਾਨੂੰ ਸ਼ਰਮ ਨਹੀਂ ਆਉਂਦੀ? ਇੰਨਾ ਕੁਝ ਤੁਸੀਂ ਕਰ ਕਰਤਾ, ਇੰਨਾ ਇੰਨਾ ਕੁਝ ਤੁਸੀਂ ਕਰੀ ਜਾਂਦੇ ਆ।
ਕਾਹਦੀ ਸ਼ਰਮ?
ਮੈਂ ਨਹੀਂ ਜਾਣਾ ਕਿਤੇ ਵੀ।
ਤੂੰ ਜਾ ਬਹਿ ਆਪਣੀ ਮਾਂ ਤੋਂ, ਤੂੰ ਇੱਥੇ ਹੀ ਰਹਿ।
ਮੰਮੀ, ਤੁਸੀਂ ਰੋਵੋ ਨਾ।
ਹਾਏ ਪ੍ਰੀਤੀ, ਇਹਨੇ ਤਾਂ ਮੇਰਾ ਘਰ ਹੀ ਬਰਬਾਦ ਕਰਕੇ ਰੱਖ ਦਿੱਤਾ ਹੈ। ਉਹ ਸਹੀ ਉਹ ਸਹੀ ਕਹਿੰਦੀ ਸੀ ਅਮਨ ਮੈਨੂੰ ਬਾਰ-ਬਾਰ ਵੀ ਮੰਮੀ ਭਾਜੀ ਇਦਾਂ ਆ, ਮੰਮੀ ਭਾਜੀ ਇਦਾਂ ਆ।
ਮੈਨੂੰ ਵੀ ਨਹੀਂ ਪਤਾ ਸੀ ਇਹ ਇੱਦਾਂ ਦੇ ਆ।
ਮੇਰੀ ਅਕਲ ਤੇ ਪਰਦਾ ਪਿਆ ਸੀ, ਮੈਂ ਉਹਨੂੰ ਹੀ ਮਾੜਾ ਬਣਾਈ ਗਈ। ਇਹਦੇ ਵੱਲ ਤੇ ਮੈਂ ਦੇਖਿਆ ਹੀ ਨਹੀਂ ਇੱਕ ਵਾਰੀ ਵੀ ਇਹ ਵੀ ਕੁਝ ਕਰਦਾ ਹੋਊਗਾ ਇਦਾਂ ਦੀ ਗੱਲ।
ਆ ਬੁੜੀ ਨੇ ਅੱਜ ਮੇਰੇ ਤੇ ਹੱਥ ਚੱਕ ਕੇ ਨਾ ਚੰਗਾ ਨਹੀਂ ਕੀਤਾ। ਹੁਣ ਦੱਸੂ ਇਹਨੂੰ ਮੈਂ, ਜਿੱਦਾਂ ਇਹਦੇ ਨੂੰਹ ਤੇ ਪੁੱਤ ਨੂੰ ਬਾਹਰ ਕਢਾਇਆ ਸੀ ਨਾ ਘਰੋਂ, ਇਹਨੂੰ ਤਾਂ ਹੁਣ ਮੈਂ ਆਪ ਬਾਹਰ ਕੱਢੂੰਗਾ ਧੱਕੇ ਦੇ ਕੇ। ਇਹ ਬੁੜੀ ਨੇ ਹੱਥ ਕਿੱਦਾਂ ਚੱਕਿਆ, ਇਹਦੀ ਕਿੱਦਾਂ ਹਿੰਮਤ ਹੋਈ? ਕੋਈ ਨਹੀਂ, ਹੁਣ ਦੱਸੂ ਇਹਨੂੰ ਮੈਂ ਘਰੋਂ ਬਾਹਰ ਕੱਢ ਕੇ।
ਹਾਏ ਮੰਮੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹ ਇੱਦਾਂ ਦੇ ਆ। ਜੇ ਮੈਨੂੰ ਪਤਾ ਹੁੰਦਾ ਨਾ, ਇਹਨਾਂ ਨੇ ਤਾਂ ਮੈਨੂੰ ਮਾੜੇ ਸ਼ੱਕ ਵੀ ਨਹੀਂ ਹੋਣ ਦਿੱਤਾ ਹੈਗਾ। ਇਨ
ਸ਼ੱਕ ਕੀ ਪ੍ਰੀਤੀ, ਇਹ ਇੰਨੇ ਇੰਨੇ ਸ਼ਾਤਰ ਦਿਮਾਗ ਨਾਲ ਇਹਨੇ ਇਹ ਸਾਰਾ ਕੰਮ ਕੀਤਾ ਇੱਥੇ ਹੈ, ਮੇਰਾ ਘਰ ਹੀ ਬਰਬਾਦ ਕਰਕੇ ਰੱਖ ਦਿੱਤਾ।
ਇੰਨਾ ਇੰਨਾ ਕੁਝ ਕਰਤਾ ਇਹਨਾਂ ਨੇ, ਮੈਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਬਿਲਕੁਲ ਵੀ।
ਜਾ ਤੈਨੂੰ ਕਹਿੰਦਾ ਆ ਆ ਜਾ ਚੱਲ ਮੇਰੇ ਨਾਲ ਤੇ ਜਾ ਤੂੰ ਵੀ।
ਨਾ, ਮੈਂ ਨਹੀਂ ਜਾਣਾ ਹੈਗਾ। ਮੈਂ ਗਲਤ ਬੰਦੇ ਨਾਲ ਰਹਿਣਾ ਹੀ ਨਹੀਂ ਹੈਗਾ। ਮੈਂ ਤੁਹਾਡੇ ਨਾਲ ਹੀ ਰਹੂੰਗੀ। ਮੈਂ ਨਾਲੇ ਤੁਹਾਨੂੰ ਇਕੱਲੀ ਨੂੰ ਥੋੜ੍ਹੀ ਛੱਡਣਾ ਮੈਂ।
ਅੱਗੇ ਵੀ ਤਾਂ ਮੈਂ ਕੱਲੀ ਸੀ।
ਨਹੀਂ, ਮੈਂ ਤੁਹਾਡੇ ਨਾਲ ਹੀ ਆ। ਮੈਂ ਤਾਂ ਹੁਣ ਇਹਨਾਂ ਨਾਲ ਬਿਲਕੁਲ ਨਹੀਂ ਜਾਣਾ ਹੈਗਾ।
ਉਹ ਬੁੜੀ ਨੇ ਥੱਪੜ ਮਾਰ ਕੇ ਚੰਗਾ ਨਹੀਂ ਕੀਤਾ। ਇਹ ਥੱਪੜ ਦਾ ਤਾਂ ਹੁਣ ਬਦਲਾ ਮੈਨੂੰ ਲੈਣਾ ਪੈਣਾ ਆ। ਮੇਰਾ ਤਾਂ ਦਿਮਾਗ ਹੀ ਖਰਾਬ ਹੋਇਆ ਪਿਆ ਆ। ਉਹ ਬੁੜੀ ਦੀ ਇੰਨੀ ਜ਼ਰੂਰਤ ਹੋ ਗਈ, ਉਹ ਮੇਰੇ ਤੇ ਹੱਥ ਚੱਕੇ। ਹੁਣ ਨਹੀਂ ਉਹਨੂੰ ਛੱਡਦਾ ਮੈਂ। ਸੱਚੀ ਥੱਪੜ ਨੇ ਨਾ ਮੇਰਾ ਦਿਮਾਗ ਖਰਾਬ ਕਰਕੇ ਰੱਖਤਾ ਆ। ਗੁੱਸਾ ਚੜੀ ਜਾਂਦਾ ਮੈਨੂੰ ਗੁੱਸਾ। ਇਹ ਗੁੱਸਾ ਨਾ ਹੁਣ ਕੁਛ ਨਾ ਕੁਛ ਕਰਕੇ ਦਿਖਾਊਗਾ ਤੇ ਬੁੜੀ ਨੂੰ ਵੀ ਪਤਾ ਲੱਗੂਗਾ ਫਿਰ, ਜਿਹਨੇ ਥੱਪੜ ਮਾਰਿਆ ਨਾ ਮੇਰੇ। ਓਏ ਹੋਏ ਗੁੱਸਾ, ਕੀ ਕਰਾਂ ਕੀ ਕਰਾਂ, ਕਿੱਦਾਂ ਕੰਟਰੋਲ ਕਰਾਂ ਇਹਨੂੰ। ਅੱਜ ਤਾਂ ਲੱਗਦਾ ਮਨਜੀਤ ਸਿਆਂ ਜਿਹੜਾ ਕੰਮ ਨਹੀਂ ਕੀਤਾ ਉਹ ਕਰਨਾ ਪੈਣਾ ਅੱਜ। ਗੁੱਸੇ 'ਚ ਦੇਖੀ ਜਾਊ। ਗੁੱਸੇ ਦਾ ਹੱਲ ਤਾਂ ਕਰਨਾ ਹੀ ਪੈਣਾ ਆ। ਜਾ ਕੇ ਦੱਸਦਾ ਨਾਲੇ ਉਹਨੂੰ ਬੁੜੀ ਨੂੰ। ਉਹ ਦਿਮਾਗ ਖਰਾਬ ਕੀਤਾ ਮੇਰਾ ਥੱਪੜ ਮਾਰ ਕੇ। ਬੁੱਢੜੀਏ, ਤੈਨੂੰ ਨਹੀਂ ਛੱਡਦਾ ਹੁਣ ਮੈਂ, ਹੁਣ ਨਹੀਂ ਤੂੰ ਬਚਦੀ। ਉਹ ਮੇਰੇ ਤੇ ਜੁਰਤ ਕਿੱਦਾਂ ਹੋ ਗਈ ਹੱਥ ਚੱਕਣ ਦੀ ਹੈ ਇਹ ਬੁੜੀ ਦੀ? ਇਹ ਤਾਂ ਮੈਨੂੰ ਹਜੇ ਜਾਣੀ ਨਹੀਂ ਚੰਗੀ ਤਰ੍ਹਾਂ। ਹੁਣ ਦੱਸਦਾ ਇਹਨੂੰ। ਉਹ ਜਾਨਾ ਆ ਉੱਥੇ ਸਿੱਧਾ ਹੀ, ਉਹ ਦੱਸਦਾ ਬੁੜੀ ਨੂੰ ਜਾ ਕੇ। ਉਹ ਕਾਗਜ਼, ਹਾਂ ਹੁਣ ਕਾਗਜ਼ਾਂ ਦੀ ਵਾਰੀ ਆ ਗਈ ਅੱਜ। ਕਾਗਜ਼ ਥੱਲੇ ਹੀ ਪਏ ਆ, ਕਾਗਜ਼ ਜਾ ਕੇ ਲੱਭਦਾ ਪਹਿਲਾਂ ਤੇ ਜਾਨਾ ਸਿੱਧਾ ਹੀ ਉੱਥੇ।
ਹਾਏ ਮੰਮੀ, ਅੱਜ ਕੱਲ੍ਹ ਮੈਂ ਤਾਂ ਥੱਕ ਹੀ ਹੋ ਗਿਆ।
ਹਾਂ ਪ੍ਰੀਤੀ, ਘਰ ਦਾ ਕੰਮ ਵੀ ਬੜਾ ਆ, ਮੇਰੇ ਤੋਂ ਆਪ ਨਹੀਂ ਹੁੰਦਾ।
ਬੁੱਢੜੀਏ ਨਿਕਲ ਬਾਹਰ, ਉਹ ਖੋਲੋ ਦਰਵਾਜ਼ਾ, ਕਿੱਥੇ ਮਰ ਗਏ ਸਾਰੇ?
ਹਾਏ ਪ੍ਰੀਤੀ, ਦੇਖੀ ਬਾਹਰ ਆਵਾਜ਼ ਆਉਂਦੀ ਆ, ਕੌਣ ਆ ਗਿਆ ਦੇਖੀ ਜਰਾ।
ਅੰਕਲ ਹੀ ਆ ਗਈ ਬਾਹਰ।
ਉਹ ਬਾਹਰ ਨਿਕਲੋ ਬੁੱਢੜੀਏ, ਕਿੱਥੇ ਬੜੀਆਂ? ਪ੍ਰੀਤੀ ਕੱਢ ਆਪਣੀ ਮਾਂ ਨੂੰ ਬਾਹਰ, ਦਰਵਾਜ਼ਾ ਖੋਲੋ, ਖੋਲੋ ਦਰਵਾਜ਼ਾ, ਕਿੱਥੇ ਮਰ ਗਏ ਸਾਰੇ? ਉਹ ਬਾਹਰ ਨਿਕਲੋ ਬੁੱਢੜੀਏ, ਅੰਦਰ ਬੜੀ ਆ ਤੂੰ। ਪ੍ਰੀਤੀ ਕੱਢ ਆਪਣੀ ਮਾਂ ਨੂੰ ਬਾਹਰ।
ਤੁਸੀਂ
ਓ ਜਾ ਪਾਣੀ ਲੈ ਕੇ ਆ, ਘਰ ਦਾ ਮਾਲਕ ਆਇਆ।
ਮਨਜੀਤ, ਤੂੰ ਕਿੱਦਾਂ ਬੋਲਦਾ?
ਬੁੱਢੜੀਏ ਪਰੇ ਹੋ, ਪਰੇ
ਤੁਸੀਂ ਬੋਲਣ
ਪਰੇ ਕੀ ਹੋ
ਹੋ ਜਾਣੀ
ਕਿੱਦਾਂ ਦੇ ਆ?
ਹੈ?
ਮਾਲਕ ਆਇਆ ਘਰ ਦਾ।
ਆਇਆ ਵੱਡਾ ਮਾਲਕ ਘਰ ਦਾ, ਦੇਖਿਆ ਨਹੀਂ ਮਾਲਕ?
ਹੈ ਉਹ ਮਾਲਕਾ, ਮੈਂ ਮਾਲਕ ਆ ਮੰਮੀ ਜੀ ਇਸ ਘਰ ਦਾ ਹੁਣ।
ਤੇਰੀ ਆਉਣੇ ਦੀ ਇੱਥੇ ਹਿੰਮਤ ਕਿੱਦਾਂ ਹੋਈ?
ਤੁਸੀਂ ਬੋਲਦੇ ਕਿੱਦਾਂ ਪਏ ਮੰਮੀ ਨਾਲ?
ਉਹ ਚੁੱਪ ਕਰ, ਪਾਣੀ ਲੈ ਗਿਆ।
ਜਾ ਜਲਦੀ।
ਕਿਉਂ ਪਾਣੀ ਲੈ ਕੇ ਆਏ? ਬੋਲਦਾ ਕਿੱਦਾਂ ਤੂੰ? ਤੇਰੀ ਹਿੰਮਤ ਕਿੱਦਾਂ ਹੋਈ ਇੱਥੇ ਆਣੇ ਦੀ?
ਉਹ ਮੈਂ ਮਾਲਕ ਆ ਘਰ ਦਾ, ਮੈਂ ਏਦਾਂ ਹੀ ਬੋਲੂੰਗਾ।
ਅੱਛਾ, ਬੋਲੂੰਗਾ।
ਤੁਸੀਂ ਕੌਣ ਹੁੰਨੇ ਆ?
ਸ਼ਰਾਬ ਪੀ ਕੇ ਬਕਵਾਸ ਕਰਦਾ ਤੂੰ।
ਹਾਂ, ਪੀਤੀ ਆ ਮੈਂ ਸ਼ਰਾਬ, ਪੀਤੀ ਆ, ਪੀਤੀ ਆ ਫੇ।
ਬੜਾ ਵਧੀਆ ਕੰਮ ਕੀਤਾ ਪੀਤੀ ਸ਼ਰਾਬ ਤੇ। ਤੂੰ ਤੂੰ ਇੱਥੇ ਆਇਆ ਕਿੱਦਾਂ ਤੂੰ ਇਹ ਦੱਸ ਪਹਿਲਾਂ ਮੈਨੂੰ।
ਮੈਂ ਇਸ ਘਰ ਦਾ ਮਾਲਕ ਆ ਹੁਣ, ਮੇਰਾ ਘਰ ਆ ਇਹ।
ਬੜਾ ਮਾਲਕ ਤੂੰ ਇੱਥੇ। ਅੱਛਾ, ਇਹ ਘਰ ਮੇਰਾ ਹੈ, ਸੁਣਿਆ?
ਤੁਹਾਡਾ ਸੀ, ਹੁਣ ਇਹ ਮੇਰਾ ਘਰ, ਠੀਕ ਆ?
ਅੱਛਾ ਅੱਛਾ, ਕੋਈ ਗੱਲ ਨਹੀਂ, ਤੈਨੂੰ ਦੱਸਦੀ ਆ ਮੈਂ ਕਿਹਦਾ ਘਰ ਆ। ਤੂੰ ਇੱਥੋਂ ਬਾਹਰ ਨਿਕਲ।
ਉਹ ਤੁਸੀਂ ਕੀ ਦੱਸਾਂ ਬਾਹਰ ਮੈਂ ਉਹ ਬਾਹਰ ਜੇ ਮੈਂ ਆ ਗਿਆ ਨਾ ਆਪਣੀ ਆਈ ਤੇ ਇੱਕ ਮਿੰਟ 'ਚ ਤੁਹਾਨੂੰ ਬਾਹਰ ਕੱਢੂੰ।
ਆਹੋ, ਤੂੰ ਆਇਆ ਕਿੱਦਾਂ ਇੱਥੇ? ਨਿਕਲ ਮੇਰੇ ਘਰੋਂ ਬਾਹਰ।
ਉਹ ਮੰਮੀ ਜੀ, ਇਹ ਤੁਹਾਡਾ ਘਰ ਨੀਗਾ ਹੁਣ, ਮੇਰਾ ਘਰ ਆ।
ਇਹ ਘਰ ਮੇਰਾ ਆ ਮਨਜੀਤ, ਮੇਰਾ।
ਤੁਹਾਡਾ ਘਰ ਸੀਗਾ, ਠੀਕ ਆ ਨਾ?
ਅੱਛਾ, ਆਹੋ, ਆ ਦੱਸਦੀ ਮੈਂ ਤੈਨੂੰ, ਤੇਰਾ ਘਰ ਆ ਇਹ।
ਹੁਣ ਮੇਰਾ ਘਰ ਆ ਇਹ।
ਆਇਆ ਵੱਡਾ ਘਰ ਵਾਲਾ, ਮਰ ਗਈ ਸਾਰੀ ਉਮਰ ਅਸੀਂ ਮਿਹਨਤ ਕਰ ਕਰਕੇ ਤਾਂ ਘਰ ਵਾਲਾ ਤੂੰ ਬਣ ਗਿਆ।
ਉਹ ਤੁਸੀਂ ਨਹੀਂ ਕੁਝ ਕਰ ਸਕਦੇ ਹੁਣ, ਜੋ ਕਰਨਾ ਸੀ ਉਹ
ਕਿਉਂ ਨਹੀਂ ਕਰ ਸਕਦੇ?
ਨਾ ਬੋਲੋ ਯਾਰ ਤੁਸੀਂ।
ਮੈਂ ਕਰਤਾ। ਉਹ ਪਰੇ ਹੋ ਤੂੰ,
ਅੱਜ ਤੁਸੀਂ ਪੀ ਕੇ ਆਏ
ਕੀ ਕੀਤਾ ਤੂੰ?
ਵਿੱਚ ਨਾ।
ਪਏ ਆ, ਚੁੱਪ ਕਰ ਜਾਓ ਹੁਣ।
ਕੀ ਕਰ ਲਿਆ ਤੂੰ?
ਮੈਂ ਕਰ ਲਿਆ ਜੋ ਕਰਨਾ ਸੀਗਾ, ਠੀਕ ਆ ਨਾ?
ਅੱਛਾ, ਠੀਕ ਆ,
ਤੇ ਹੁਣ ਤੁਹਾਨੂੰ ਵੀ ਘਰੋਂ ਬਾਹਰ ਕੱਢੂੰਗਾ, ਜਿੱਦਾਂ ਮਣੀ ਤੇ ਤੁਹਾਡੀ ਨੂੰਹ ਨੂੰ ਬਾਹਰ ਕਢਾਇਆ ਸੀ ਨਾ ਤੁਹਾਡੇ ਤੋਂ, ਹੁਣ ਤੁਹਾਨੂੰ ਬਾਹਰ ਕੱਢੂੰਗਾ।
ਤੂੰ ਬਾਹਰ ਚੱਲ। ਉਹ ਮੈਨੂੰ ਸਾਰਾ ਪਤਾ ਲੱਗ ਗਿਆ ਜੋ ਤੂੰ ਕਰਤੂਤਾਂ ਕੀਤੀਆਂ ਇੱਥੇ। ਤੂੰ ਇਹੀ ਚਾਲ ਚੱਲੀ ਸਾਰੀ ਇੱਥੇ ਬਹਿ ਕੇ।
ਕਿਹੜੀਆਂ ਕਰਤੂਤਾਂ ਕੀਤੀਆਂ? ਉਹ ਮੰਮੀ ਜੀ, ਤੁਸੀਂ ਮੇਰੇ ਤੇ ਹੱਥ ਚੱਕ ਕੇ ਬੜੀ ਵੱਡੀ ਗਲਤੀ ਕੀਤੀ ਉਦਣ, ਤੇ ਹੁਣ
ਆਹੋ, ਕੋਈ ਗਲਤੀ ਨਹੀਂ ਕੀਤੀ। ਜੇ ਮੈਂ ਉਹਦੀ ਸੱਸ ਆ ਨਾ ਅਮਨ ਦੀ, ਜੇ ਉਹਨੂੰ ਬਾਹਰ ਕੱਢ ਸਕਦੀ ਆ ਤੇ ਤੇਰੀ ਵੀ ਸੱਸ ਆ, ਤੈਨੂੰ ਵੀ ਧੱਕੇ ਮਾਰ ਕੇ ਬਾਹਰ ਕੱਢੂੰਗੀ।
ਕਢਾਉਣ ਵਾਲਾ ਮੈਂ ਆ, ਤੁਸੀਂ ਨਹੀਂ ਕੱਢਿਆ,
ਆਹੋ,
ਤੁਸੀਂ ਬੋਲਦੇ ਕਿਵੇਂ ਆ?
ਕਢਾਉਣ ਵਾਲਾ ਮੈਂ ਆ। ਹੁਣ ਤੁਹਾਨੂੰ ਵੀ ਬਾਹਰ ਕੱਢੂੰਗਾ।
ਹੈ ਤੇ ਤੂੰ ਆ, ਜੇ ਉਹਨੂੰ ਬਾਹਰ ਕੱਢਿਆ ਤੇ ਤੈਨੂੰ ਵੀ ਬਾਹਰ ਕੱਢ ਸਕਦੀ ਆ ਮੈਂ।
ਤੁਸੀਂ ਤੁਸੀਂ ਨਹੀਂ ਕੱਢ ਸਕਦੇ, ਤੁਹਾਨੂੰ ਤਾਂ ਮੈਂ ਬਾਹਰ ਕੱਢੂੰਗਾ।
ਅੱਛਾ, ਤੂੰ ਬਾਹਰ ਨਿਕਲ।
ਆ ਚੱਕੋ ਕਾਗਜ਼, ਪੜੋ ਯਰੀਕ, ਪੜੋ ਕਾਗਜ਼ ਚੱਕੋ। ਬਹੁਤ ਪੜ੍ਹੇ ਲਿਖੇ ਆ ਨਾ, ਪੜ੍ਹ ਕੇ ਦੇਖੋ ਕਾਗਜ਼ ਕੀ ਕਹਿੰਦੇ ਆ, ਫਿਰ ਮੈਂ ਦੱਸੂ ਕੌਣ ਕਿਹਨੂੰ ਘਰੋਂ ਬਾਹਰ ਕੱਢਦਾ ਆ। ਪੜੋ ਜਰੀ ਕਿ ਇਹਨਾਂ ਨੂੰ ਧਿਆਨ ਨਾਲ। ਉਹ ਬੁੱਢੜੀਏ, ਇੱਕ ਵਾਰੀ ਫਿਰ ਧਿਆਨ ਨਾਲ ਪੜ੍ਹ ਕਾਗਜ਼, ਦੇਖ ਜਰੀ ਕਿ ਕੀ ਲਿਖਿਆ ਇਹਨਾਂ 'ਚ।
ਤੁਸੀਂ ਬੋਲੀ ਕੀ ਜਾਂਦੇ ਪਏ ਮੰਮੀ ਨੂੰ?
ਤੇਰੇ ਹੀ ਸਾਈਨ ਆ ਨਾ ਇਹ, ਆ ਸਾਰੇ ਚੱਕ ਕੇ ਕਾਗਜ਼ ਪੜ੍ਹ ਇੱਕ ਵਾਰੀ, ਪਤਾ ਲੱਗੂ ਤੈਨੂੰ। ਆਇਆ ਯਕੀਨ ਕਿ ਨਹੀਂ ਹਜੇ ਵੀ? ਆ ਸਾਈਨ ਤੇਰੇ ਹੀ ਆ ਨਾ, ਦੇਖ ਧਿਆਨ ਨਾਲ।
ਤੁਸੀਂ ਕਦੋਂ ਸਾਈਨ ਕੀਤੇ ਮੰਮੀ ਆਹ ਵਾਲੇ?
ਇਹ ਪ੍ਰੀਤੀ, ਇਸ ਬੇਈਮਾਨ ਨੇ ਧੋਖੇ ਨਾਲ ਮੇਰੇ ਨਾਲ ਮੇਰੇ ਕੋਲੋਂ ਸਾਈਨ ਕਰਾਏ ਉਦਣ। ਕਹਿੰਦਾ ਜੀ ਪਾਲਿਸੀ ਆ ਮੇਰੀ,
<laughs>
ਅੱਛਾ, ਤਾਂ ਹੀ ਨਹੀਂ ਤੁਸੀਂ ਮੈਨੂੰ ਉਸ ਦਿਨ ਦੇਖਣ ਦਿੰਦੇ ਸੀ ਨਾ ਫਾਈਲ।
ਪਾਲਿਸੀ ਆ।
ਆ ਤੂੰ ਚੁੱਪ ਕਰ, ਜੇ ਤੂੰ ਦੇਖ ਲੈਣੀ ਉਦਣ, ਇਹਦਾ ਫਿਰ ਕੰਮ ਹੀ ਨਹੀਂ ਤੂੰ ਹੋਣ ਦੇਣਾ ਸੀ ਕੋਈ ਵੀ।
ਹਾਏ ਮੇਰੇ ਰੱਬਾ,
ਮੰਮੀ ਉੱਠੋ ਤੁਸੀਂ, ਕੱਢੋ ਬਾਹਰ ਇਹਨਾਂ ਨੂੰ।
<laughs> ਕਿਉਂ ਬੁੱਢੜੀਏ, ਤੇਰੇ ਹੀ ਸਾਈਨ ਆ ਨਾ, ਦੇਖ ਲੈ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਦੇਖ ਲੈ ਚੰਗੀ ਤਰ੍ਹਾਂ ਕਾਗਜ਼ਾਂ ਤੇ ਸਾਈਨ ਆਪਣੇ।
ਮੰਮੀ ਉੱਠੋ ਤੁਸੀਂ, ਬਾਹਰ ਕੱਢੋ ਇਹਨਾਂ ਨੂੰ। ਮੰਮੀ ਕੱਢੋ ਬਾਹਰ ਇਹਨਾਂ ਨੂੰ।
ਉਹ ਤੂੰ ਚੁੱਪ ਕਰ, ਜਾਊਗੀ ਤੇਰੀ ਮਾਂ ਹੁਣ ਬਾਹਰ।
ਰਹੀ ਗੱਲ ਅਮਨ ਤੇ ਮਨੀ ਦੀ, ਅਸੀਂ ਲਿਆਵਾਂਗੇ ਅਮਨ ਤੇ ਮਨੀ ਨੂੰ। ਬਾਹਰ ਕੱਢੋ ਇਹਨਾਂ ਨੂੰ, ਬਾਹਰ ਨਿਕਲੋ ਤੁਸੀਂ ਚਲੋ।
<laughs> ਉਹ ਮੈਨੂੰ ਨਹੀਂ ਬਾਹਰ ਕੱਢ ਸਕਦਾ ਕੋਈ। ਚਲੋ ਬਾਹਰ।
ਤੁਸੀਂ ਛੱਡੋ ਮੇਰੀ ਮਾਂ ਨੂੰ।
ਉਹ ਤੂੰ ਪਰੇ ਹੋ, ਚੱਲ ਬੁੱਢੜੀਏ ਬਾਹਰ, ਚੱਲ ਜਰੀ ਕੁ ਬਾਹਰ। ਹੈਂ, ਇਹ ਪਹਿਲਾਂ ਤੈਨੂੰ ਦੱਸਾਂ, ਚੱਲ ਥਾਂ ਅੰਦਰ ਜਰੀ ਕੁ।
ਮੰਮੀ।
ਹੈਂ,
ਖੋਲੋ ਦਰਵਾਜ਼ਾ, ਖੋਲੋ ਦਰਵਾਜ਼ਾ, ਦਰਵਾਜ਼ਾ ਖੋਲੋ,
ਚੱਲ ਬੁੱਢੜੀਏ, ਥੱਪੜ ਮਾਰਦੀ ਸੀ ਨਾ ਉਦਣ, ਹੁਣ ਤੈਨੂੰ ਪਤਾ ਲੱਗੂ। ਫੜਾ ਇੱਧਰ ਕਾਗਜ਼।
ਦਰਵਾਜ਼ਾ ਖੋਲੋ,
ਹੁਣ ਤਾਂ ਮੈਂ ਬਾਹਰ ਹੈਂ। ਥੱਪੜ ਮਾਰਦੀ ਸੀ ਨਾ ਉਦਣ, ਚੱਲ ਬਾਹਰ, ਦਫਾ ਹੋ ਜਾ ਤੂੰ ਵੀ। ਜਿੱਥੇ ਤੇਰੇ ਪੁੱਤ ਤੇ ਨੋਹ ਗਏ ਆ ਨਾ, ਦਫਾ ਹੋਇਆ ਤੂੰ ਵੀ ਉਹਨਾਂ ਦੇ ਮਗਰ। ਬੜੀ ਨਾ ਮੁੜ ਕੇ ਇੱਥੇ ਹੁਣ, ਅੱਜ ਤੋਂ ਮੈਂ ਮਾਲਕ ਆ ਇਸ ਘਰ ਦਾ।
ਚੱਲ ਚੱਲ, ਆਹੋ ਚੱਲ, ਆਹ ਜਿੱਧਰ ਮਰਜ਼ੀ ਜਾ।
ਤੇ ਮੈਂ ਕਹਿ ਤੇ ਮੰਮੀ, ਮੈਂ ਕਹੀ ਤੇ ਜਾਨੀ, ਕੰਮ ਦੀ ਗੱਲ ਆ, ਕੋਈ ਗੱਲ ਨਹੀਂ, ਮੈਂ ਕਰ ਲੂੰਗੀ।
ਤੂੰ ਚੱਲ, ਕੰਮ ਕੁੰਮ ਦਾ ਹੁਣ ਕੋਈ ਨਹੀਂ, ਚੱਲ ਨਿਕਲਦੀ ਹੋ ਇੱਥੋਂ। ਆਹੋ ਚੱਲ।
ਮਨੀ ਨੂੰ ਆ ਲੈਣ ਦੋ, ਮੈਂ ਏਦਾਂ ਕਿਤੇ ਨਹੀਂ ਜਾਣਾ,
ਕਿਉਂ ਮਣੀ ਨੂੰ ਆਲਣ ਦੋ, ਤੂੰ ਚੱਲ। ਆਹੋ।
ਭੈਣ ਜੀ, ਆ ਕੀ ਹੋਣ ਦਿਆ ਆ ਇੱਧਰ?
ਪਤਾ ਨੀ ਕੀ ਗੱਲ ਹੋਈ, ਕੋਈ ਗੱਲ ਹੀ ਹੋਈ।
ਆ ਹਾਂ ਦੇਖੀਏ
ਕਿਤੇ ਵੀ ਜਾਣਾ।
ਕਿਉਂ ਨਹੀਂ ਜਾਣਾ? ਤੂੰ ਬਾਹਰ ਚੱਲ, ਬਾਹਰ
ਛੱਡੋ ਮੇਰੀ ਬਾਂਹ, ਮੈਂ ਨਹੀਂ ਜਾਣਾ, ਮੇਰਾ ਵੀ
ਮੰਮੀ, ਕੱਢੋ ਇਹਨੂੰ ਬਾਹਰ,
ਚੱਲ
ਘਰ ਆ,
ਕੱਢੋ ਇਹਨੂੰ ਬਾਹਰ।
ਚੱਲ ਚੱਲ ਬਾਹਰ, ਆਹੋ
ਮੇਰਾ ਵੀ ਇਹ
ਹੈਂ, ਆਰਾਮ ਨਾਲ ਬੈਠੀ ਰਹਿੰਦੀ ਸੀ ਅੰਦਰ,
ਬਾਹਰ ਚੱਲ, ਆਹੋ ਤੂੰ ਚੱਲ, ਕੋਈ ਨਹੀਂ,
ਘਰ ਆ।
ਹੁਣ ਪਤਾ ਲੱਗੂ ਇਹਨੂੰ ਵੀ।
ਤੇਰਾ ਤੇਰਾ ਘਰ ਹੁੰਦਾ ਤਾਂ ਤੂੰ ਸਭ ਕੁਝ ਕਰਦੀ।
ਹੈ।
ਚੱਲ ਡਰਾਮੇ ਨਾ ਕਰਦੀ, ਆਹੋ ਚੱਲ ਬਾਹਰ।
ਮੰਮੀ।
ਕੀ ਗੱਲ ਆ, ਬੜਾ ਰੌਲਾ ਪਿਆ ਆ ਇੱਧਰ ਤੇ। ਹੈਂ, ਪਤਾ ਨਹੀਂ ਕੀ ਹੋਣ ਦਿਆ, ਦੇਖ ਕੇ ਆਈਏ।
ਹਾਂਜੀ, ਹੋਇਆ ਕੀ ਇੱਥੇ? ਬੜਾ ਤਮਾਸ਼ਾ ਲਾਇਆ।
ਭੈਣ ਜੀ, ਤੁਹਾਨੂੰ ਕੀ ਪਤਾ, ਕੀ ਦੱਸਾਂ ਤੁਹਾਨੂੰ। ਇੱਕ ਦਿਨ ਮੈਂ ਤੇ ਰਤਵਿੰਦਰ ਭੈਣ ਜੀ ਵੀ ਗਈਆਂ ਸੀ, ਹੋ ਗਿਆ ਮਹੀਨਾ ਕਿ ਇਸ ਗੱਲ ਨੂੰ।
ਅੱਛਾ ਅੱਛਾ।
ਇਹ ਤਾਂ ਜਨਾਨੀ ਉਦਣ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਸੀ।
ਕੀ ਗੱਲ ਹੋਈ ਦੀਦੀ?
ਭੈਣ ਜੀ, ਕੀ ਦੱਸਾਂ, ਇਹਨਾਂ ਦੇ ਤਾਂ ਬੜਾ ਡਰਾਮਾ ਹੋਇਆ। ਅੱਜ ਜਿੱਦਣ ਤੁਸੀਂ ਮਨੀਕਰਨ ਸਾਹਿਬ ਗਏ ਸੀ, ਉਹ ਤੋਂ ਪਿੱਛੇ ਥੋੜਾ ਇਹਨਾਂ ਦੇ ਘਰ ਡਰਾਮਾ ਹੋਇਆ ਕਿਤੇ।
ਹਾਂਜੀ।
ਜਿੱਦਣ ਤੁਸੀਂ ਗਏ ਆ, ਉਦਣ ਹੀ ਪਹਿਲੇ ਇੱਕ ਹੰਗਾਮਾ ਹੋ ਗਿਆ ਸੀ। ਇਹ ਤਾਂ ਜਨਾਨੀ ਐਡੀ ਖਰਾਬ ਨਿਕਲੀ, ਨੌ ਪੁੱਤ ਦੋਨੇ ਬਾਹਰ ਕੱਢ ਸਿੱਟੇ ਇਹਨੇ, ਉਹ ਜਵਾਈ ਪਿੱਛੇ ਲੱਗ ਕੇ।
ਅੱਛਾ, ਬੜੀ ਮਾੜੀ ਗੱਲ ਫੇਰ ਤਾਂ, ਇਹ ਤਾਂ ਗੱਲ ਗਲਤ ਹੈ।
ਹੈਂ, ਹੋਰ ਭੈਣ ਜੀ, ਉਹ ਵਿਚਾਰੀ ਇੰਨੀ ਚੰਗੀ ਵਹੁਟੀ ਇਹਨੇ ਘਰੋਂ ਬਾਹਰ ਕੱਢੀ ਜਵਾਈ ਨੂੰ।
ਹੂੰ।
ਉਦੋਂ ਬੜੀਆਂ ਸਿਫਤਾਂ ਕਰੇ। ਉਹ ਮੈਂ ਤੇ ਰਤਵਿੰਦਰ ਭੈਣ ਜੀ ਗਈਆਂ ਭੈਣ ਜੀ ਉਦਣ।
ਅੱਛਾ।
ਹੈਂ, ਉਦਣ ਦਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਸੀ।
ਹੂੰ।
ਹੈਂ,
ਅੱਛਾ, ਹਾਂਜੀ।
ਹੂੰ।
ਹੁਣ ਉਹੀ ਜਵਾਈ ਨੇ ਕੱਢ ਕੇ ਬਾਹਰ ਮਾਰੀ।
ਅੱਛਾ।
ਦੇਖਿਆ ਹੋਇਆ ਨਾ, ਹੁਣ ਉਹੀ ਨਤੀਜਾ ਮਿਲਿਆ ਨਾ ਇਹਨੂੰ।
ਹਾਂ।
ਹੈਂ, ਜਿੱਦਾਂ ਬਗਾਨੀ ਧੀਆਂ ਕਰਨੀਆਂ ਜਵਾਈ ਦੇ ਪਿੱਛੇ ਲੱਗ ਕੇ,
ਮਿਲਣਾ ਹੀ ਸੀ ਫਿਰ, ਜੇ ਕਿਸੇ ਨਾਲ ਕਰਾਂਗੇ।
ਮੈਂ ਕਿਸੇ ਨਾਲ ਮਾੜੀ
ਹਾਂ।
ਤਾਂ ਹੁਣ ਆਪੂ ਉਹੀ ਆ ਨਾ, ਬੰਦੇ ਨੂੰ ਥੋੜੀ ਸ਼ਰਮ ਕਰਨੀ ਚਾਹੀਦੀ ਆ।
ਕਰਨੀ, ਆਪ ਨਾਲ ਤਾਂ ਹੋਣੀ ਹੈ। ਹੂੰ।
ਹੈਂ, ਬਗਾਨੀ ਧੀ ਨੂੰ ਇੰਨਾ ਇਹਨਾਂ ਨੇ ਦੁਖੀ ਕੀਤਾ ਕਿਤੇ।
ਹਾਂ।
ਉਦਣ ਮੈਂ ਤੇ ਭੈਣ ਜੀ ਗਈਆਂ ਸੀ ਘਰ ਨੂੰ, ਉਦਣ ਤਾਂ ਸਾਨੂੰ ਇਹ ਬਾਹਰ ਹੀ ਨਾ ਆਉਣ ਦਵੇ।
ਅੱਛਾ।
ਸਾਰਾ ਪਿੰਡ ਭੈਣ ਜੀ ਉਦਣ ਗੱਲਾਂ ਕਰਦਾ ਸੀ, ਤੁਹਾਡੇ ਪਿੱਛੋਂ ਤਾਂ ਬੜਾ ਕੁਝ ਹੋਇਆ।
ਹਾਂ, ਸਾਨੂੰ ਨੀ ਪਤਾ ਲੱਗਾ, ਅਸੀਂ ਹੈ ਨੀ
ਹੋਰ ਤੁਸੀਂ ਤਾਂ ਚੱਲ ਗਏ ਸੀ।
ਅਸੀਂ ਤੇ ਚਲੇ ਗਏ ਸੀ ਨਾ, ਸਾਨੂੰ ਤੇ ਹੁਣ ਪਤਾ ਲੱਗਿਆ ਤੁਹਾਡੇ ਤੋਂ।
ਸੀਗੇ। ਹਾਂ। ਕੀ ਹੋਇਆ?
ਅੱਛਾ, ਮੈਂ ਤਾਂ ਸੋਚਿਆ ਵੀ ਪਤਾ ਨਹੀਂ ਕੀ ਗੱਲ ਆ, ਦਿਸੇ ਹੀ ਨਹੀਂ ਤੁਸੀਂ ਵੀ। ਹੈਂ, ਤੇ ਇਹ ਤਾਂ ਸਾਰਾ ਪਿੰਡ ਰੌਲਾ ਪਿਆ ਆ ਉਦੋਂ ਦਾ।
ਹਾਂ।
ਉਹ ਦੇਖ ਲਾ ਹੁਣ ਕੀ ਹਾਲ ਹੋਇਆ ਪਿਆ ਇਹਦਾ ਹੈ।
ਹੋਰ ਉਹ ਜਾਂਦੀ ਨਾ ਦੇਖ, ਹੁਣ ਤੁਰੀ ਜਾਂਦੀ, ਮਾਰੀ ਨਾ ਜਵਾਈ ਨੇ ਕੱਢ ਕੇ ਘਰੋਂ ਬਾਹਰ।
ਹੁਣ ਤਾਂ ਹਾਂ। ਹਾਂ।
ਹੈਂ, ਐਦਾਂ ਹੁੰਦੇ ਆ।
ਏਦਾਂ ਹੀ ਹੋਣਾ ਚਾਹੀਦਾ ਸੀ।
ਆ ਐਦਾਂ ਹੀ ਹੋਣੇ ਚਾਹੀਦੀ ਭੈਣ ਜੀ, ਐਦਾਂ ਹੀ ਹੋਣੇ ਚਾਹੀਦੀ ਆ।
ਹਾਂ, ਏਦਾਂ ਹੀ ਕਰਮਾਂ ਦਾ ਫਲ ਮਿਲਦਾ ਹੁੰਦਾ।
ਇਹ ਜਿਹੜੀਆਂ ਬਗਾਨੀਆਂ ਧੀਆਂ ਲਿਆ ਕੇ ਅਸੀਂ ਉਹਨਾਂ ਨੂੰ ਘਰੋਂ ਕੱਢਿਆ ਹੈ, ਦਸ ਬਗਾਨੀ ਧੀ ਵਹੁਟੀ ਕਿਤੇ ਮਾੜੀ ਸੀਗੀ? ਉਹ ਬਾੜੀ ਚੰਗੀ ਸੀਗੀ।
ਬਹੁਤ ਚੰਗੀ ਸੀ।
ਹੈਂ, ਇਹ ਇਹਨੂੰ ਹੀ ਨਹੀਂ ਰੱਖਣੇ ਆਈ ਆ।
ਰੱਖਣੀ ਨੀ ਆਈ।
ਰੱਖਣੀ ਨੀ ਆਈ, ਹਾਂਜੀ।
ਹੁਣ ਪਤਾ ਲੱਗਦਾ ਨਾ, ਹੁਣ ਧੱਕੇ ਖਾਊਗੀ, ਹੁਣ ਪਤਾ ਲੱਗੂਗਾ ਕਿੱਦਾਂ ਬਗਾਨੀਆਂ ਨਾਲ ਕਰੀਦੀ ਆ।
ਹਾਂ।
ਖੋਲੋ ਦਰਵਾਜ਼ਾ, ਖੋਲੋ, ਖੋਲੋ ਦਰਵਾਜ਼ਾ।
ਤੂੰ ਕੀ ਰੌਲਾ ਪਾਇਆ?
ਮੰਮੀ ਕਿੱਥੇ ਆ?
ਤੂੰ ਕੀ ਰੌਲਾ?
ਮੰਮੀ ਕਿੱਥੇ ਆ?
ਉੱਥੇ ਬਹਿ, ਚੱਲ ਉਧਰ ਪਰੇ ਹੋ, ਕੋਈ ਮੰਮੀ ਮੰਮੀ ਨਹੀਂ, ਬਹਿ ਉਧਰ ਆਉਣਾ।
ਮੰਮੀ ਕਿੱਥੇ ਆ?
ਉਹ ਗਈ ਆ ਬਾਹਰ, ਕੱਢਤਾ ਉਹਨੂੰ ਮੈਂ ਬਾਹਰ। ਪਰੇ ਹੋ, ਨਹੀਂ ਜਾਣਾ, ਨਹੀਂ ਜਾਣਾ, ਤੂੰ ਇੱਥੇ ਰਹਿ।
ਮੈਂ ਵੀ ਜਾਣਾ ਮੰਮੀ ਕੋਲ, ਮੈਂ ਵੀ ਮੰਮੀ ਕੋਲ ਜਾਣਾ ਆ। ਮੈਂ ਨਹੀਂ ਰਹਿਣਾ ਇੱਥੇ, ਮੈਂ ਵੀ ਜਾਣਾ ਮੰਮੀ ਕੋਲ।
ਜਾਣਾ ਆ ਜਾ ਫੇ, ਪਰ ਕੁੜੀ ਇੱਥੇ ਹੀ ਰਹੂਗੀ, ਇਹ ਗੱਲ ਸੁਣ ਲਾ। ਦੀਪ ਨੂੰ ਨਹੀਂ ਮੈਂ ਲਿਜਾਣ ਦੇਣਾ।
ਕੁੜੀ ਮੇਰੀ ਆ, ਮੇਰੀ ਵੀ ਕੁੜੀ ਆ।
ਤੇ ਸੁਣ ਲਾ, ਜੇ ਜਾਣਾ ਹੈ ਨਾ ਤਾਂ ਦੀਪ ਨੂਰ ਇੱਥੇ ਰਹੂਗੀ।
ਮੈਂ ਵੀ ਮੈਂ ਕੁੜੀ ਨੂੰ ਨਾਲ ਲੈ ਕੇ ਜਾਣਾ ਵਾ।
ਸੋਚ ਲਾ, ਐਵੇਂ ਕੁੜੀ ਨਾਲ ਜਾਊਗੀ।
ਦੀਪ, ਮੈਂ ਦੀਪ ਨੂੰ ਕੀ ਕਰਦੇ ਪਏ ਤੁਸੀਂ?
ਚੱਲ ਚੱਲ ਬੈਠ ਉੱਥੇ।
ਮੰਮੀ,
ਏ ਚੁੱਪ ਕਰਕੇ ਗੱਲ ਸੁਣ ਮੇਰੀ, ਖੜੀ ਹੈ ਇੱਥੇ ਆਰਾਮ ਨਾਲ। ਜੇ ਜਾਣਾ ਹੈ ਨਾ ਤਾਂ ਦੀਪ ਨੂਰ ਇੱਥੇ ਰਹੂਗੀ ਮੇਰੇ ਕੋਲ। ਹੁਣ ਸੋਚ ਲਾ, ਫੈਸਲਾ ਤੇਰੇ ਤੇ ਆ ਵੀ ਮਾਂ ਨਾਲ ਜਾਣਾ ਜਾਂ ਕੁੜੀ ਨਾਲ ਰਹਿਣਾ ਆ।
ਮੈਂ ਮੰਮੀ ਨਾਲ ਜਾਣਾ, ਦੀਪ ਨੂੰ ਨਾਲ ਲੈ ਕੇ ਜਾਣਾ ਵਾ।
ਦੀਪ ਨੂੰ ਕਿੱਦਾਂ ਨਾਲ ਲੈ ਜਾਏਂਗੀ ਤੂੰ? ਮੈਂ ਨਹੀਂ ਲਿਜਾਣ ਦੇਣੀ ਕੁੜੀ, ਸੁਣਦੀ ਹੈ ਨਾ? ਦੀਪ ਇੱਥੇ ਹੀ ਰਹੂਗੀ। ਜੇ ਤੂੰ ਰਹਿਣਾ ਤਾਂ ਰਹਿ, ਨਹੀਂ ਤਾਂ ਤੂੰ ਵੀ ਨਿਕਲ ਬਾਹਰ। ਇਹ ਭੁੱਲ ਜੀ ਤੂੰ, ਕੁੜੀ ਨਹੀਂ ਮੈਂ ਜਾਣ ਦਿੰਦਾ ਨਾਲ। ਚੁੱਪ ਕਰਕੇ ਬਹਿ ਜਾ ਉੱਥੇ, ਬਹਿ ਚੁੱਪ ਕਰਕੇ। ਵੱਡੀ ਆਈ, ਮੰਮੀ ਦੇ ਨਾਲ ਜਾਣਾ ਇਹਨੇ। ਆ ਮਨਜੀਤ ਸਿਆ, ਆ ਨਜ਼ਾਰਾ ਹੀ ਆ ਗਿਆ ਅੱਜ ਤਾਂ, ਮਾਲਕ ਬਣ ਗਿਆ ਪੂਰਾ ਤੂੰ, ਹੱਕਦਾਰ ਪੂਰਾ। ਆਈ ਸੀ ਵੱਡੀ, ਉਹ ਮੇਰੇ ਥੱਪੜ ਮਾਰਿਆ। ਉਹ ਥੱਪੜ ਦਾ ਬਦਲਾ ਤਾਂ ਮੈਂ ਲੈਣਾ ਹੀ ਸੀ, ਏਦਾਂ ਹੀ ਥੋੜੀ ਛੱਡ ਦੇਣਾ ਸੀ। ਧਰਮ ਨਾਲ ਅੱਜ ਤਾਂ ਮਜ਼ਾ ਹੀ ਆ ਗਿਆ ਮਨਜੀਤ ਸਿਆਂ, ਬਹੁਤ ਖੁਸ਼ ਹਾਂ ਅੱਜ ਮੈਂ, ਬਹੁਤ ਜ਼ਿਆਦਾ।